ਡਰਦਾ ਨਹੀਂ ਤੇਰੀ।
ਅਬੋਹਰ ਨਗਰ ਨਿਗਮ ਵਿੱਚ ਕੰਮ ਕਰਦੇ 250 ਕੱਚੇ ਸਫਾਈ ਕਰਮਚਾਰੀਆਂ ਵੱਲੋਂ ਮੁਕੰਮਲ ਤੌਰ ਤੇ ਹੜਤਾਲ ਕਰ ਦਿੱਤੀ ਗਈ ਹੈ, ਜਿਸ ਨਾਲ ਅਬੋਹਰ ਸ਼ਹਿਰ ਅਤੇ ਢਾਣੀਆਂ ਦੇ ਵਿੱਚੋਂ ਕੂੜਾ ਚੱਕਣ ਦੀ ਦਿੱਕਤ ਸਾਹਮਣੇ ਆ ਗਈ ਹੈ। ਮੰਗਾਂ ਨੂੰ ਲੈ ਕੇ ਕਰਮਚਾਰੀਆਂ ਦਾ ਕੀ ਕਹਿਣਾ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਤੇ ਪੂਰੀ ਖਬਰ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਤੇ ਕੀ ਗੱਲਬਾਤ ਹੈ, ਕਿਸ ਕਾਰਨਵਸ਼ ਤੁਹਾਨੂੰ ਅੱਜ ਧਰਨਾ ਲਾਣਾ ਪੈ ਗਿਆ, ਹੜਤਾਲ ਕਰਨੀ ਪਈ ਹੈ?
ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੇ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਜੀ, ਮੈਂ ਮੀਤਾ ਮਾਨ, ਉਪ ਪ੍ਰਧਾਨ ਵੈਲਫੇਅਰ ਸੁਸਾਇਟੀ ਦਾ। ਸਾਡੇ ਜੀ ਪਹਿਲੇ ਸਾਲ ਹੀ ਨਾ ਮਤਾ ਪੈ ਗਿਆ ਸੀਗਾ, ਆਹ ਕਾਗਜ਼ੀ ਕਾਰਵਾਈ ਸਾਰੀ ਹੈਗੀ ਹੈ।
ਠੀਕ ਹੈ।
ਪਹਿਲੇ ਸਾਲ ਮਤਾ ਪਿਆ, ਉਦੋਂ ਵਿੱਚ ਟਾਊਨ ਹਾਲ ਦੀ ਮੀਟਿੰਗ ਵਿੱਚ 110 ਨੰਬਰ ਪੇਜ ਤੇ ਸਾਡਾ ਮਤਾ ਤਿਆਰ ਕੀਤਾ ਗਿਆ। ਜਿਹੜੇ ਬੰਦੇ ਕਰਮਚਾਰੀ ਕੰਮ ਕਰ ਰਹੇ ਆ ਵੈਲਫੇਅਰ ਸੁਸਾਇਟੀ 'ਚ, ਉਹਨਾਂ ਨੂੰ ਨਗਰ ਨਿਗਮ ਦੇ ਅਧੀਨ ਕਰਨ ਲਈ। ਉਦੋਂ ਬਾਅਦ ਉੱਤੋਂ ਸਰਕਾਰ ਦੀ ਮਨਜ਼ੂਰੀ ਆ ਗਈ ਹੈ।
ਠੀਕ।
ਮਨਜ਼ੂਰੀ ਆਉਣ ਤੋਂ ਬਾਅਦ ਮਾਣਯੋਗ ਮੇਅਰ ਸਾਹਿਬ ਦੀ ਸਹਿਮਤੀ ਹੈ, ਸਾਰੇ ਐਮਸੀ ਸਾਹਿਬਾਂ ਦੀ ਸਹਿਮਤੀ ਹੈ। ਇਹਨਾਂ ਨੇ ਜਿਹੜੀ ਫਾਈਲ ਤਿਆਰ ਕੀਤੀ ਸੀਗੀ, ਉਹਦਾ ਮੇਅਰ ਸਾਹਿਬ ਨੇ ਪਾਇਆ ਸੀਗਾ ਵੀ ਸਾਨੂੰ ਫਾਈਲ ਤਿਆਰ ਕਰਕੇ ਦਿੱਤੀ ਜਾਵੇ, ਜਿਹੜੀ ਫਾਈਲ ਤਿਆਰ ਕੀਤੀ ਗਈ ਹੈ ਪਹਿਲੇ ਸਾਲ।
ਠੀਕ ਹੈ।
ਉੱਤੋਂ ਜਿਹੜੀ ਅਫਸਰ ਪ੍ਰਸ਼ਾਸਨ ਵੱਲੋਂ ਫਾਈਲ ਨਹੀਂ ਦਿੱਤੀ ਗਈ। ਸਾਨੂੰ ਕਿੰਨੇ ਮਹੀਨਿਆਂ ਤੋਂ ਮਿੱਠੀਆਂ ਗੋਲੀਆਂ ਦਿੱਤੀਆਂ ਜਾ ਰਹੀਆਂ। ਸਾਰਿਆਂ ਦੀ ਸਹਿਮਤੀ ਹੈ, ਸਾਰੇ ਜਿਹੜੇ ਆਪਣੇ ਮੇਅਰ ਸਾਹਿਬ ਬਣੇ ਹੁੰਦੇ ਆ, ਸਾਰੇ ਐਮਸੀ ਸਾਹਿਬਾਨ ਲੋਕਾਂ ਦੇ ਚੁਣ ਕੇ ਬਣੇ ਹੋਏ ਆ, ਉਹਨਾਂ ਦੀ ਸਾਰਿਆਂ ਦੀ ਸਹਿਮਤੀ ਹੈ ਕਿ ਇਹ ਜਿਹੜੇ ਵਿਚਾਰੇ ਵੈਲਫੇਅਰ ਸੁਸਾਇਟੀ 'ਚ ਕੰਮ ਕਰ ਰਹੇ, ਇਹਨਾਂ ਨੂੰ ਨਗਰ ਨਿਗਮ ਦੇ ਅਧੀਨ ਕੀਤਾ ਜਾਵੇ।
ਠੀਕ ਹੈ।
ਉਹਨਾਂ ਦੀ ਸਹਿਮਤੀ ਤੋਂ ਬਾਅਦ ਵੀ, ਸਰਕਾਰ ਦੀ ਉੱਤੋਂ ਹਦਾਇਤਾਂ ਤੋਂ ਬਾਅਦ ਵੀ ਇੱਥੇ ਸਾਡਾ ਮਤਾ ਨਹੀਂ ਪਾਇਆ ਜਾ ਰਿਹਾ। ਹੁਣ ਆਖਰੀ ਵਾਰ ਅਸੀਂ ਆਪਦਾ ਲੈਟਰ ਜਾਰੀ ਕੀਤਾ ਸੀਗਾ ਪੰਜ ਛੇ ਹੜਤਾਲਾਂ ਤੋਂ ਬਾਅਦ ਵੀ, ਜੇ ਆਖਰੀ ਵਾਰ ਏਜੰਡੇ ਦੇ ਵਿੱਚ ਮਤਾ ਨਾ ਪਾਇਆ ਗਿਆ ਤੇ ਅਸੀਂ ਪੱਕੀ ਹੜਤਾਲ ਤੇ ਬੈਠਾਂਗੇ। ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਜਿਹੜੀ ਕਾਰਵਾਈ ਇੱਕ ਨੰਬਰ ਦੀ ਬਣਦੀ ਆ, ਉਹ ਨਹੀਂ ਕਰ ਰਿਹਾ। ਇਹਦੇ 'ਚ ਇਹੀ ਹੈ ਕਿ ਹੁਣ ਇਹਨਾਂ ਨੇ ਏਜੰਡੇ ਦੇ ਵਿੱਚ ਮਸਲਾ ਹੀ ਨਹੀਂ ਪਾਇਆ ਮਤੇ ਦਾ।
ਜਦੋਂ ਜੀ, ਤੁਹਾਨੂੰ ਕਿੱਦਾਂ ਪਤਾ ਲੱਗਿਆ? ਹੁਣੇ ਬੈਠਕ ਤਾਂ ਹੋਈ ਨਹੀਂ, ਕਿੱਦਾਂ ਪਤਾ ਲੱਗਿਆ ਤੁਹਾਨੂੰ?
ਸਾਰੇ ਐਮਸੀ ਸਾਹਿਬਾਨ ਨਾਲ ਨੇ ਜੀ। ਸਭ ਤੋਂ ਪਹਿਲਾਂ ਉਹਨਾਂ ਦੇ ਕੋਲ ਏਜੰਡਾ ਜਾਂਦਾ ਹੁੰਦਾ ਹੈ। ਜਦੋਂ ਐਮਸੀ ਸਾਹਿਬਾਨ ਨਾਲ ਹੈ, ਉਹਨਾਂ ਕੋਲ ਏਜੰਡਾ ਗਿਆ ਤੇ ਏਜੰਡੇ ਵਿੱਚ ਹੈ ਨਹੀਂ ਸੀਗਾ ਮਸਲਾ। ਉੱਥੋਂ ਹੀ ਸਾਨੂੰ ਪਤਾ ਲੱਗਿਆ ਵੀ ਏਜੰਡੇ ਦੇ ਵਿੱਚ ਮਸਲਾ ਹੈ ਨਹੀਂ।
ਅੱਛਾ।
ਇਸ ਲਈ ਜਦੋਂ ਏਜੰਡੇ ਦੇ ਵਿੱਚ ਮਸਲਾ ਹੀ ਹੈ ਨਹੀਂ ਤਾਂ ਮਤਾ ਪਾਸ ਕਿੱਥੋਂ ਹੋਊਗਾ ਜੀ, ਜਦੋਂ ਕਿ ਇੱਕ ਨੰਬਰ ਦੀ ਕਾਰਵਾਈ ਹੈ ਜੀ।
ਠੀਕ ਹੈ।
3.5, 4 ਸਾਲ ਹੋ ਗਿਆ ਕੰਮ ਕਰਦਿਆਂ ਨੂੰ ਜੀ। 400, 450 ਮੁਲਾਜ਼ਮ ਨਗਰ ਨਿਗਮ ਦੇ ਅੰਦਰ ਹੁੰਦਾ ਹੈ ਜ਼ਰੂਰੀ ਪੱਕਾ ਮੁਲਾਜ਼ਮ, ਜਦੋਂ ਕਿ ਸਿਰਫ 110 ਜਾਂ 120 ਮੁਲਾਜ਼ਮ ਨਗਰ ਨਿਗਮ ਦੇ ਅੰਦਰ ਕੰਮ ਕਰ ਰਹੇ ਆ, ਉਹਦੇ ਵਿੱਚੋਂ ਵੀ 30, 40 ਮੁਲਾਜ਼ਮ ਇਸ ਵਾਰ ਰਿਟਾਇਰ ਹੋ ਜਾਣੇ ਆ। ਸਿਰਫ 60 ਜਾਂ 70 ਮੁਲਾਜ਼ਮ ਰਹਿ ਜਾਣੇ ਨਗਰ ਨਿਗਮ ਦੇ ਅੰਦਰ, ਜਦੋਂ ਕਿ 450 ਮੁਲਾਜ਼ਮ ਜ਼ਰੂਰੀ ਹੁੰਦਾ ਨਗਰ ਨਿਗਮ ਦੇ ਅੰਦਰ।
ਕੱਚੇ ਕਰਮਚਾਰੀ ਕਿੰਨੇ ਆ ਜਿਹੜੇ ਟਿੱਪਰਾਂ ਤੇ?
ਕੱਚੇ ਕਰਮਚਾਰੀ 250 ਦੇ ਕਰੀਬ ਹੈਗੇ ਨੇ ਜੀ।
ਅੱਛਾ, 250।
ਹਾਂਜੀ।
ਤੇ ਹੁਣ ਇਹ ਟਿੱਪਰ ਵਗੈਰਾ ਘਰਾਂ ਚੋਂ ਗੰਦਗੀ ਨਹੀਂ ਚੱਕਣ ਜਾਣਗੇ ਕੱਲ
ਜਿੰਨੇ ਵੀ ਕੱਚੇ ਮੁਲਾਜ਼ਮ, ਝਾੜੂਆਂ ਵਾਲੇ, ਜਦੋਂ ਤੱਕ ਟਰਾਲੀਆਂ ਵਾਲੇ ਸਾਰੇ ਭਰਾ, ਟਿੱਪਰਾਂ ਵਾਲੇ ਸਾਰੇ ਭਰਾ, ਦਫ਼ਤਰਾਂ ਦੇ ਵਿੱਚ ਝਾੜੂਆਂ ਵਾਲੇ, ਜਿੰਨੇ ਵੀ ਮੁਲਾਜ਼ਮ ਹੈ, ਟੋਟਲੀ 200, 250 ਬੰਦਾ ਜਿੰਨਾ ਵੀ, ਜਿਨ੍ਹਾਂ ਦੇ ਸਿਰ ਤੇ ਕੰਮ ਚੱਲਦਾ ਸੀ, ਉਹ ਸਾਰੇ ਮੁਲਾਜ਼ਮ ਅਣਮਿੱਥੇ ਸਮੇਂ ਲਈ, ਜੇ ਆਉਣ ਵਾਲੇ ਸਮੇਂ 'ਚ ਸਾਨੂੰ ਭੁੱਖ ਹੜਤਾਲ ਕਰਨ ਲਈ ਪਈ ਤਾਂ ਅਸੀਂ ਉਹ ਵੀ ਕਰਾਂਗੇ।
ਮੰਗ ਪੂਰੀ ਨਹੀਂ ਹੋਊਗੀ।
ਜਿੰਨਾ ਵੀ ਸਮਾਂ ਲੱਗ ਜੇ, 6 ਮਹੀਨੇ, ਸਾਲ, ਅਸੀਂ ਇੱਥੇ ਬੈਠੇ ਆਂ, ਇੱਥੇ ਹੀ ਸਾਰਾ ਕੁਝ ਹੋਊਗਾ।
ਕਿਹੜੇ ਕਿਹੜੇ ਏਰੀਏ ਇਸ ਕਰਕੇ ਪ੍ਰਭਾਵਿਤ ਹੋਣਗੇ?
ਸਾਰਾ ਸ਼ਹਿਰ ਪ੍ਰਭਾਵਿਤ ਹੋਊਗਾ ਜੀ, ਸਾਰਾ ਸ਼ਹਿਰ। ਸ਼ਹਿਰ ਤੋਂ ਬਾਹਰ ਵੀ ਜਿਹੜੀਆਂ ਬਾਹਰ ਢਾਣੀਆਂ ਹੈਗੀਆਂ, ਉੱਥੇ ਵੀ ਗੱਡੀਆਂ ਜਾਂਦੀਆਂ ਜੀ।
ਅੱਛਾ।
ਠੀਕ ਹੈ। ਹਾਂਜੀ ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਜਦੋਂ ਤੱਕ ਮਤਾ ਨਹੀਂ ਸਾਡਾ ਪਊਗਾ, ਉਦੋਂ ਤੱਕ ਅਸੀਂ ਬੈਠੇ ਹਾਂ। ਮਤਾ ਭੇਜੂਗਾ, ਖੜੇ ਹੋ ਜਾਵਾਂਗੇ।
ਕਿੰਨੇ ਕਰਮਚਾਰੀ ਹੈ ਇਸ?
250 ਕਰਮਚਾਰੀ।
250 ਕਰਮਚਾਰੀ ਹੈ, ਮਤਲਬ ਬਿਲਕੁਲ ਨਹੀਂ ਜਾਇਆ ਜਾਊਗਾ ਕਦੇ ਵੀ?
ਨਹੀਂ ਜਾਇਆ।
ਤੁਸੀਂ ਦੱਸੋਗੇ ਭਾਜੀ? ਹਾਂਜੀ।
ਸਰ ਜੀ, ਜਦੋਂ ਤੱਕ ਸਾਡਾ ਮਤਾ ਨਹੀਂ ਪੀਜੂਗਾ, ਜਦੋਂ ਤੱਕ ਅਸੀਂ ਖੜੇ ਨਹੀਂ ਹੋਵਾਂਗੇ। ਬੰਦੇ ਸ਼ੁਰੂ ਚ ਲੱਗੇ ਜੀ, ਸਾਡੇ 316 ਬੰਦੇ ਲੱਗੇ ਜੀ।
ਠੀਕ ਹੈ।
ਕਈ ਤਾਂ ਵਿਚਾਰੇ ਇਹ ਹੀ ਸੋਚ ਸੋਚ ਕੇ ਹਟ ਗਏ, ਇੱਥੇ ਕੁਝ ਬਣਦਾ ਨਹੀਂ ਸਾਡਾ। ਹਾਲੇ ਵੀ ਸਾਡੇ 10-15 ਬੰਦੇ ਇਸ ਮਹੀਨੇ ਛੱਡ ਕੇ ਗਏ ਆ ਜੀ, ਪਿਛਲੇ ਮਹੀਨੇ 'ਚ।
ਉਹਦਾ ਕਾਰਨ ਕੀ ਰਿਹਾ?
ਉਹਦਾ ਕਾਰਨ ਇਹ ਹੈ ਕਿ ਸਾਡਾ ਕੁਝ ਹੱਲ ਨਹੀਂ ਹੋ ਸਕਦਾ।
ਤਨਖਾਹਾਂ ਟਾਈਮ ਤੇ ਮਿਲਦੀਆਂ ਤੁਹਾਨੂੰ?
ਤਨਖਾਹ ਵੀ ਨਹੀਂ ਟਾਈਮ ਤੇ ਮਿਲਦੀ ਜੀ, 2-2 ਮਹੀਨੇ ਹੋ ਜਾਂਦੇ ਆ ਜੀ ਤਨਖਾਹ ਨੂੰ। ਪੀਐਫ ਸਾਡਾ ਨਹੀਂ ਪਾਉਂਦੇ।
ਡਾਕਟਰੀ ਕਾਰਡ।
ਲੇਡੀਜ਼ ਕਿੰਨੀ ਹੈ ਤੁਹਾਡੇ?
ਲੇਡੀਜ਼ ਹੈ ਸਾਡੇ ਕੋਲੇ 50 ਕੁ ਲੇਡੀਜ਼ ਹੈਗੀ।
ਠੀਕ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।